4 ਦਿਨ ਸੁਖਬੀਰ ਜੀ ਦੇ ਮੈਂ ਪ੍ਰੋਗਰਾਮ ਕਰਾਏ ਪਿੰਡਾਂ ਦੇ ਵਿੱਚ। ਜੇ ਮੇਰੇ ਮਨ 'ਚ ਕੋਈ ਐਸੀ ਬੇਈਮਾਨੀ ਹੁੰਦੀ, ਫਿਰ ਮੈਂ ਪਿੰਡਾਂ 'ਚ ਨਹੀਂ ਚੱਲਦਾ ਸੀ। ਇਹ ਤਾਂ ਉਦੋਂ ਸਾਡਾ ਅੰਤਰ ਸ਼ੁਰੂ ਹੋਇਆ ਜਦੋਂ ਸਰਦਾਰ ਮਨਪ੍ਰੀਤ ਸਿੰਘ ਬਾਦਲ ਨਾਲ ਸਾਡੇ ਪੈਰਲਲ ਚੱਲ ਪਏ ਹਲਕੇ ਦੇ ਵਿੱਚ। ਜਿਹੜੇ ਘਰ ਅਸੀਂ ਜਾਂਦੇ, ਉਸੇ ਘਰ ਹੀ ਉਹ ਪਹੁੰਚ ਜਾਂਦੇ ਔਰ ਕਹਿ ਦਿੰਦੇ ਵੀ ਤੁਸੀਂ ਚਿੰਤਾ ਨਾ ਕਰੋ, ਇਲੈਕਸ਼ਨ ਇੱਥੋਂ ਆਪਾਂ ਹੀ ਲੜਨਾ। ਦੱਸਦੇ ਹੈ ਨਹੀਂ ਸੀ ਵੀ ਆਮ ਆਦਮੀ ਤੋਂ ਲੜਨਾ, ਕਾਂਗਰਸ ਤੋਂ ਲੜਨਾ ਜਾਂ ਬੀਜੇਪੀ ਤੋਂ ਜਾਂ ਅਕਾਲੀ ਦਲ ਤੋਂ। ਸਾਰੇ ਇੱਥੇ ਵੀ ਬਹੁਤ ਲੋਕ ਬੈਠੇ ਹੋਣੇ ਆ ਜਿਨ੍ਹਾਂ ਨੂੰ ਕਹਿ ਕੇ ਗਏ ਸੀ, ਲੋਕਾਂ ਨੂੰ ਭੰਬਲ ਭੂਸਿਆਂ 'ਚ ਪਾ ਰਹੇ ਸੀ। ਮੈਂ ਸੁਖਬੀਰ ਜੀ ਕੋਲੇ ਬੇਨਤੀ ਕੀਤੀ, ਮੈਂ ਕਿਹਾ, ਸੁਖਬੀਰ ਜੀ, ਇਹ ਗੱਲ ਕਲੀਅਰ ਕਰੋ, ਲੋਕ ਬਹੁਤ ਭੰਬਲ ਭੂਸੇ 'ਚ ਪੈ ਰਹੇ ਆ, ਜਾਂ ਤਾਂ ਇਹਨਾਂ ਦੇ ਅਗੇਂਸਟ ਬੋਲੋ ਕਿ ਆਪਣਾ ਕੋਈ ਸਬੰਧ ਨਹੀਂ ਮਨਪ੍ਰੀਤ ਬਾਦਲ ਨਾਲ, ਮੈਂ ਅਕਾਲੀ ਦਲ ਤੋਂ ਆ, ਇਹ ਬੀਜੇਪੀ ਤੋਂ ਆ, ਅਕਾਲੀ ਦਲ ਦਾ ਸਾਡਾ ਕੈਂਡੀਡੇਟ ਜਾਂ ਡਿੰਪੀ ਹੋਊਗਾ ਜਾਂ ਮੈਂ ਹੋਊਂਗਾ। ਮੈਂ ਕਿਹਾ ਜੀ, ਇਹ ਗੱਲ ਕਲੀਅਰ ਕਰੋ, ਲੋਕ ਬਹੁਤ ਛੱਚੋ ਪੰਚ ਪਏ ਵੇ ਆ, ਹਜੇ ਆਪਾਂ ਇਕੱਲੇ ਆ, ਬਾਕੀ ਪਾਰਟੀਆਂ ਨੇ ਵੀ ਆਉਣਾ। ਮੈਨੂੰ ਕਹਿ ਦਿੰਦੇ ਕੋਈ ਗੱਲ ਨਹੀਂ, ਆਪਾਂ ਕਰ ਦਾਂਗੇ, ਲੇਕਿਨ ਕਰਦੇ ਨਹੀਂ ਸੀ। ਫਿਰ ਮੈਨੂੰ ਕਿਸੇ ਤੁਹਾਡੇ ਵਰਗੇ ਸਿਆਣੇ ਬੰਦੇ ਨੇ ਦੱਸਿਆ, ਉਹ ਕਹਿੰਦੇ ਬਾਈ, ਇਹਨਾਂ ਦੇ ਮਨ ਦੇ ਵਿੱਚ ਥੋੜਾ ਜਿਹਾ ਖੋਟ ਪੈ ਗਿਆ, ਇਹ ਤੇਰੇ ਨਾਲ ਠੱਗੀ ਵੱਜੂਗੀ, ਜਾਂ ਇਹਨਾਂ ਨੇ ਟਿਕਟ ਮਨਪ੍ਰੀਤ ਨੂੰ ਦੇਣੀ ਆ ਜਾਂ ਸੁਖਬੀਰ ਨੂੰ, ਤੈਨੂੰ ਤਾਂ ਐਵੇਂ ਵਰਤੀ ਜਾਂਦੇ ਆ, ਤੇਰੇ ਹਲਕੇ ਤੇ ਆ ਕੇ ਕਬਜ਼ਾ ਕਰ ਲੈਣਗੇ, ਤੂੰ ਜੇ ਕੁਛ ਤੇਥੋਂ ਹੁੰਦਾ ਤਾਂ ਕਰ ਲਾ। 4 ਦਿਨ ਤੋਂ ਮੈਂ ਪੂਰਾ ਪਰੇਸ਼ਾਨ ਕਰ ਰਿਹਾ ਸੀ। ਮੈਨੂੰ ਰੋਜ਼ ਸੋਚ ਸੋਚ ਕੇ ਵੀ ਕੀ ਕੀਤਾ ਜਾਵੇ। 38 ਸਾਲ ਜਿਹੜੀ ਪਾਰਟੀ ਦੀ ਸੇਵਾ ਕੀਤੀ ਹੋਵੇ ਵੀਰੋ, ਬਹੁਤ ਔਖੀ ਆ ਛੱਡਣੀ, ਬਹੁਤ ਔਖੀ ਛੱਡਣੀ। ਜਿਹੜੀ ਪਾਰਟੀ ਦਾ ਹੱਥ ਮੇਰੇ ਸਵਰਗੀ ਪਿਤਾ ਜੀ ਸਰਦਾਰ ਸ਼ਿਵਰਾਜ ਸਿੰਘ ਢਿੱਲੋਂ ਸਾਹਿਬ ਮੈਨੂੰ ਫੜਾ ਕੇ ਗਏ ਸੀ, ਸਾਡੇ ਸਾਰੇ ਪਰਿਵਾਰ ਨੂੰ ਇਸ ਪਾਰਟੀ ਨਾਲ ਲਾ ਕੇ ਗਏ ਸੀ, ਯਕੀਨ ਜਾਣਿਓ ਸਾਡੀਆਂ ਭੁੱਬਾਂ ਨਿਕਲ ਗਈਆਂ ਜਦੋਂ ਅਸੀਂ ਪਾਰਟੀ ਦੇ ਅਸਤੀਫਾ ਦਿੱਤਾ।